ਇੱਕ ਦੌਰ ਆਇਆ, ਕੌਮ ਤੇ ਭੀੜ ਪਈ, ਤਾਂ ਸਾਡੇ ਗੁਰੂਆਂ ਨੇ ਜੰਗ ਦਾ ਮੈਦਾਨ ਮੱਲਿਆ। ਤਾਂ ਉਸ ਜੰਗ ਦੇ ਮੈਦਾਨ ਦੇ ਵਿੱਚੋਂ ਕੁਝ ਸਿੰਘਾਂ ਨੇ ਬੇਦਾਵਾ ਲਿਖ ਕੇ ਆਪਣੇ ਪਿੰਡਾਂ ਨੂੰ ਪਰਤ ਆਏ, ਘਰਾਂ ਨੂੰ ਪਰਤ ਆਏ। ਲਾਹਨਤਾਂ ਪਈਆਂ, ਉਹਨਾਂ ਦੀ ਜ਼ਮੀਰ ਨੇ ਅੰਦਰੋਂ ਹਲੂਣਾ ਮਾਰਿਆ ਤੇ ਉਹ ਵਾਪਸ ਜੰਗ ਦੇ ਮੈਦਾਨ ਦੇ ਵਿੱਚ ਜਾ ਖੜੇ ਹੋਏ। ਲੜਦਿਆਂ ਲੜਦਿਆਂ, ਆਪਣਾ ਖੂਨ ਡੋਲਦਿਆਂ ਡੋਲਦਿਆਂ ਸ਼ਹੀਦ ਹੁੰਦੇ ਗਏ। ਤਾਂ ਅਖੀਰ ਦੇ ਉੱਤੇ ਜ਼ਖਮੀ ਹੋਏ ਭਾਈ ਮਹਾ ਸਿੰਘ ਦੇ ਕੋਲੇ ਜਦੋਂ ਦਸ਼ਮੇਸ਼ ਪਿਤਾ ਜਾਂਦੇ ਆ, ਉਹਨਾਂ ਨੂੰ ਬੁੱਕਲ ਦੇ ਵਿੱਚ ਲੈਂਦੇ ਆ ਤੇ ਬੇਦਾਵਾ ਪਾੜਦੇ ਆ, ਟੁੱਟੀ ਨੂੰ ਗੰਢਦੇ ਆ ਤੇ ਮੈਦਾਨ ਫਤਿਹ ਕਰਦੇ ਆ। ਸੋ ਪੰਜਾਬ ਦੇ ਲੋਕੋ, ਪੰਜਾਬ ਦੇ ਵਾਸੀਓ, ਉਹ ਤਾਂ ਆਪਣੀਆਂ ਜਾਨਾਂ ਕੁਰਬਾਨ ਕਰਕੇ, ਆਪਣਾ ਖੂਨ ਡੋਲ੍ਹ ਕੇ, ਸ਼ਹੀਦੀਆਂ ਪਾ ਕੇ ਬੇਦਾਵਾ ਪੜਵਾ ਗਏ ਸੀ, ਪਰ ਅੱਜ ਜਿਹੜਾ ਅਸੀਂ ਬੇਦਾਵਾ ਲਿਖ ਕੇ ਦੇਈ ਬੈਠੇ ਆ, ਅੱਜ ਅਸੀਂ ਪੰਜਾਬ ਵੱਲ ਪਿੱਠ ਕਰੀ ਖੜੇ ਆ। ਆ ਦੇਖਦਾ ਸੀਗਾ ਮੈਂ ਮਸੰਦਾਂ ਦੀਆਂ ਰੈਲੀਆਂ, ਗਦਾਰਾਂ ਦੀਆਂ ਰੈਲੀਆਂ ਤੁਹਾਡੇ ਸਾਹਮਣੇ ਆ। ਵੱਡੇ ਵੱਡੇ ਇਕੱਠ, ਵੱਡੇ ਵੱਡੇ ਝੰਡੇ ਚੱਕੀ ਫਿਰਦੇ ਆ। ਉਧਰੋਂ ਦੂਜੇ ਪਾਸੇ ਜਿਹੜਾ ਸਟੇਟ ਦਾ ਜ਼ਬਰ ਆ, ਸਟੇਟ ਦਾ ਟੈਰਰ ਆ, ਉਹ ਲਗਾਤਾਰ ਹਰ ਪਾਸਿਓਂ ਪੰਜਾਬ ਨੂੰ ਜ਼ਖਮੀ ਕਰ ਰਿਹਾ ਹੈ। ਇੰਨੇ ਫੱਟ ਲਾਏ ਜਾ ਰਹੇ ਆ, ਜਦੋਂ ਅਸੀਂ ਇੱਕ ਫੱਟ ਸਿਉਣ ਦੀ ਕੋਸ਼ਿਸ਼ ਕਰਦੇ ਆ, ਚਾਰ ਫੱਟ ਹੋਰ ਲਾ ਦਿੰਦੇ ਆ। ਅਸੀਂ ਉਧਰ ਨੂੰ ਹੁੰਨੇ ਆ, 10 ਹਮਲੇ ਹੋਰ ਹੋ ਜਾਂਦੇ ਆ। ਅੱਜ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਪਹਿਲਾਂ ਬਹੁਤ ਵੱਢਿਆ ਟੁੱਕਿਆ ਗਿਆ ਪੰਜਾਬ, ਹੁਣ ਸੁੰਗੜਦਾ ਸੁੰਗੜਦਾ ਪੰਜਾਬ, ਘਟਦਾ ਘਟਦਾ ਪੰਜਾਬ, ਬਹੁਤ ਥੋੜਾ ਜਿਹਾ ਪੰਜਾਬ ਰਹਿ ਗਿਆ। ਆ ਚਲੇ ਜਾਓ ਲੁਧਿਆਣੇ ਵਾਲੇ ਪਾਸੇ, ਮੋਹਾਲੀ ਵਾਲੇ ਪਾਸੇ, ਜਲੰਧਰ ਵਾਲੇ ਪਾਸੇ, ਜੀਰਕਪੁਰ ਵਾਲੇ ਪਾਸੇ, ਲੱਗਦਾ ਹੀ ਨਹੀਂ ਵੀ ਆ ਪੰਜਾਬ 'ਚ ਰਹਿੰਦੇ ਆ। ਇਹ ਬੜੇ ਖਤਰਨਾਕ ਸੰਕੇਤ ਆ, ਬੜੇ ਖਤਰਨਾਕ ਸੁਨੇਹੇ ਆ। ਬਾਹਲੇ ਬੰਦੇ ਮੈਨੂੰ ਕਹਿ ਦਿੰਦੇ ਆ, ਬਾਈ ਨੈਗੇਟਿਵ ਬਾਹਲਾ ਸੋਚਦਾ, ਨਾ ਪੱਖੀ ਸੋਚ ਰੱਖਦਾ। ਮੈਂ ਕਿਹਾ ਮੈਂ ਨਾ ਪੱਖੀ ਸੋਚ ਨਹੀਂ ਰੱਖਦਾ, ਮੈਂ ਤੁਹਾਨੂੰ ਆਉਣ ਵਾਲੇ ਖਤਰੇ ਬਾਰੇ ਸੁਚੇਤ ਕਰ ਰਿਹਾ ਕਿ ਆਉਣ ਵਾਲਾ ਸਮਾਂ, ਮੇਰੀ ਗੱਲ ਯਾਦ ਰੱਖਿਓ, ਜੇ ਇਹ ਕਾਨੂੰਨ ਪੰਜਾਬ ਦੇ ਵਿੱਚ ਨਹੀਂ ਬਣਦੇ ਕਿ ਕੋਈ ਵੀ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਸਾਡੀ ਵਾਹੀਯੋਗ ਜ਼ਮੀਨ ਨਹੀਂ ਲੈ ਸਕਦਾ, ਪੰਜਾਬ ਦੇ ਅੰਦਰ ਜੇਕਰ ਬਾਹਰਲੇ ਬੰਦਿਆਂ ਨੇ ਵੋਟਾਂ ਬਣਾਉਣੀਆਂ ਨੇ, ਉਹਦੀਆਂ ਸ਼ਰਤਾਂ ਤੈਅ ਹੋਣੀਆਂ ਚਾਹੀਦੀਆਂ ਨੇ। ਬਾਹਰਲੇ ਬੰਦਿਆਂ ਨੇ ਨੌਕਰੀਆਂ ਲੈਣੀਆਂ ਨੇ, ਉਹਦੇ ਲਈ ਡੋਮਿਸਾਈਲ ਬੋਨਾਫਾਈਡ ਲਾਗੂ ਹੋਣਾ ਚਾਹੀਦਾ ਹੈ, ਜਿਵੇਂ ਦੂਜੇ ਸੂਬਿਆਂ ਦੇ ਵਿੱਚ ਹੈ।
ਤਾਂ ਯਾਦ ਰੱਖਿਓ, ਆਉਣ ਵਾਲਾ ਸਮਾਂ ਇਹੋ ਜਿਹਾ ਹੋਣਾ ਹੈ ਕਿ ਆ ਜਿਹੜੀਆਂ ਪੱਗਾਂ ਦਿਖਦੀਆਂ ਨੇ, ਇਹ ਨਾਮੋ ਨਿਸ਼ਾਨ ਮਿਟ ਜਾਣੇ ਆ ਭਰਾਵੋ। ਵੈਸੇ ਮੈਂ ਚੜ੍ਹਦੀ ਕਲਾ ਵਾਲਾ ਇਨਸਾਨ ਆ, ਮੈਨੂੰ ਪਤਾ ਬੀਜ ਦਾ ਨਾਸ ਨਹੀਂ ਹੋ ਸਕਦਾ। ਸਾਡੇ ਗੁਰੂਆਂ ਨੇ ਬੀਜ ਬੀਜਿਆ, ਇਹ ਕੌਮ ਨੂੰ ਕੋਈ ਖਤਮ ਨਹੀਂ ਕਰ ਸਕਦਾ। ਪਰ ਜਿਸ ਤਰ੍ਹਾਂ ਦੇ ਹਾਲਾਤ ਬਣੀ ਜਾਂਦੇ ਆ ਤੇ ਅਸੀਂ ਅੱਡੋ ਫਾਟੀ ਹੋਏ ਫਿਰਦੇ ਆ, ਮੈਂ ਸਮੁੱਚੀ ਜਿੰਨੀ ਇਹ ਲੀਡਰਸ਼ਿਪ ਬੈਠੀ ਆ ਸਟੇਜ ਦੇ ਉੱਤੇ, ਇਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲੋਕਾਂ ਦੀ ਇੱਕ ਭਾਵਨਾ, ਸੰਗਤ ਦੀ ਇੱਕ ਭਾਵਨਾ, ਪੰਜਾਬ ਦੇ ਲੋਕ ਚਾਹੁੰਦੇ ਆ ਵੀ ਜਿਹੜਾ ਵੀ ਬੰਦਾ, ਜਿਹੜਾ ਇਨਸਾਨ, ਜਿਹੜੀ ਜਥੇਬੰਦੀ, ਜਿਹੜੀ ਸੰਸਥਾ ਅੱਜ ਪੰਜਾਬ ਦੀ ਗੱਲ ਕਰਦੀ ਆ, ਪੰਜਾਬੀਆਂ ਦੀ ਗੱਲ ਕਰਦੀ ਆ, ਕੌਮ ਦੀ, ਪੰਥ ਦੀ ਗੱਲ ਕਰਦੇ ਆ, ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਜਾਣਾ ਚਾਹੀਦਾ। ਸਹਿਮਤ ਹੋ? ਪਰ ਸਾਨੂੰ ਆਪਣੇ ਜਿਹੜੇ ਹਉਮੈ ਹੰਕਾਰ ਨੂੰ ਛੱਡ ਕੇ, ਆਪਣੀ ਚੌਧਰ ਨੂੰ ਛੱਡ ਕੇ ਭਰਾਵੋ, ਜਿਹੜਾ ਬੰਦਾ ਵੀ ਆਉਂਦਾ, ਸਾਡੇ ਲੱਖ ਮਤਭੇਦ ਹੋਣਗੇ, ਗਿਲੇ ਸ਼ਿਕਵੇ ਹੋਣਗੇ, ਪਰ ਸਾਨੂੰ ਪੰਜਾਬ ਬਚਾਉਣ ਲਈ, ਪੰਥ ਬਚਾਉਣ ਲਈ, ਕੌਮ ਦੇ ਲਈ, ਆਉਣ ਵਾਲੀਆਂ ਨਸਲਾਂ ਦੇ ਲਈ, ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਇਕੱਠੇ ਹੋਣਾ ਪੈਣਾ ਭਰਾਵੋ। ਚਾਰ ਕੁ ਸੁਨੇਹੇ ਮੈਂ ਇਸ ਸਟੇਜ ਤੋਂ ਦੇਣਾ ਚਾਹੁੰਦਾ। ਬੜੀ ਪਵਿੱਤਰ ਧਰਤੀ ਹੈ, 40 ਮੁਕਤਿਆਂ ਦੀ ਧਰਤੀ ਹੈ। ਪਹਿਲਾ ਸੁਨੇਹਾ ਮੈਂ ਆਵਾਜ਼ ਮਾਰਨਾ ਚਾਹੁੰਦਾ ਬਾਹਰਲੇ ਮੁਲਕਾਂ 'ਚ ਗਏ ਪੰਜਾਬੀਆਂ ਨੂੰ ਕਿ ਮੁੜ ਆਓ, ਵਾਪਸ ਮੁੜ ਆਓ। ਤੁਹਾਡੇ ਘਰਾਂ ਨੂੰ ਲੱਗੇ ਹੋਏ ਜਿੰਦਿਆਂ ਨੂੰ ਜੰਗਾਲ ਖਾ ਗਈ, ਤੁਹਾਡੇ ਖੇਤ ਤੁਹਾਨੂੰ ਉਡੀਕਦੇ ਨੇ। ਆ ਦੁਆਬੇ ਜਾਈਦਾ, ਲੱਗਦਾ ਪੰਜਾਬ ਹੈ ਹੀ ਨਹੀਂ, ਸਾਰਾ ਦੁਆਬਾ ਖਾਲੀ ਹੋਇਆ ਪਿਆ। ਇਹੀ ਹਾਲ ਹੁਣ ਮਾਝੇ ਤੇ ਦੁਆਬੇ ਮਾਲਵੇ ਦਾ ਹੋ ਤੁਰਿਆ। ਸੋ ਮੁੜ ਕੇ ਆਓ, ਉਧਰੋਂ ਕਮਾਈਆਂ ਬਹੁਤ ਕਰ ਲੀਆਂ, ਕਈ ਤਾਂ 50-50 ਸਾਲ ਹੋ ਗਏ, 40-40 ਸਾਲ ਹੋ ਗਏ, ਮੁੜ ਕੇ ਮੁੜੇ ਹੀ ਨਹੀਂ। ਉਹਨਾਂ ਦੇ ਬੱਚੇ ਵੀ ਉਧਰ ਪੈਦਾ ਹੋਏ ਆ, ਉਹਨਾਂ ਨੇ ਮੁੜ ਕੇ ਇਧਰ ਨੂੰ ਮੂੰਹ ਨਹੀਂ ਭਰਾਵੋ ਕਰਨਾ। ਇਹ ਕੁਦਰਤੀ ਹੈ, ਸੁਭਾਵਿਕ ਹੈ। ਜਦੋਂ ਕੋਈ ਜਗ੍ਹਾ ਖਾਲੀ ਹੁੰਦੀ ਹੈ, ਉਸ ਜਗ੍ਹਾ ਨੂੰ ਕਿਸੇ ਨਾ ਕਿਸੇ ਨੇ ਆ ਕੇ ਭਰ ਦੇਣਾ। ਇਸ ਕਰਕੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਮੁਹਿੰਮ ਚਲਾਓ ਬਾਹਰਲੇ ਬੈਠਾ ਜੋ ਮੁਲਕਾਂ 'ਚ ਬੈਠੇ ਆ ਜਿਹੜੇ, ਵੀ ਚਲੋ ਵਾਪਸ ਪੰਜਾਬ ਨੂੰ ਚੱਲ ਗਏ, ਆਪਣੇ ਘਰਾਂ ਨੂੰ ਖੁੱਲ ਗਏ, ਜਿੰਦੇ ਖੁੱਲ ਗਏ, ਆਪਣੇ ਖੇਤਾਂ ਦੇ ਵਿੱਚ ਜਾ ਕੇ ਵਾਹੀਆਂ ਕਰ ਗਏ। ਦੂਜਾ ਮੇਰਾ ਸੁਨੇਹਾ ਹੈ, ਮੈਂ ਬਹੁਤ ਵਾਰੀ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦਾ ਆ ਰਿਹਾ, ਕਈ ਸਾਲਾਂ ਤੋਂ ਕਹਿੰਦਾ ਆ ਰਿਹਾ ਕਿ ਪੰਜਾਬ ਦੇ ਲੋਕੋ, ਆਪਣੀਆਂ ਜ਼ਮੀਨਾਂ ਨਾ ਵੇਚੋ, ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਨਾ ਵੇਚੋ। ਚਾਹੇ ਤੁਹਾਨੂੰ 50 ਕਰੋੜ ਰੁਪਈਆ ਕੋਈ ਕਿੱਲੇ ਦਾ ਵੇਚ ਕੇ ਦੇਵੇ, ਤਾਂ ਵੀ ਆਪਣੀ ਜ਼ਮੀਨ ਨਾ ਵੇਚੋ। ਤੁਹਾਨੂੰ ਨਹੀਂ ਪਤਾ ਇਹ ਧਰਤੀ ਦੀ ਕੀਮਤ ਕੀ ਹੈ। ਪੂਰੀ ਦੁਨੀਆ ਦੀ ਅੱਖ, ਵੱਡੇ ਵੱਡੇ ਸਰਮਾਏਦਾਰਾਂ ਦੀ ਅੱਖ, ਵੱਡੇ ਵੱਡੇ ਮੁਲਕਾਂ ਦੀ ਅੱਖ ਤੁਹਾਡੀ ਧਰਤੀ ਤੇ ਹੈ। ਐਵੇਂ ਨਹੀਂ ਵੱਡੇ ਵੱਡੇ ਹਾਈਵੇ ਬਣ ਗਏ। ਆ ਖੜ੍ਹ ਜਾਓ 5-4 ਸਾਲ, ਆ ਸਾਰੇ ਲਾਂਘੇ ਖੁੱਲ ਜਾਣੇ ਆ, ਇੱਥੋਂ ਯੂਰਪ ਤੱਕ ਵਪਾਰ ਹੋਣਾ ਸੜਕਾਂ ਰਾਹੀਂ। ਇਸ ਕਰਕੇ ਬੇਨਤੀ ਕਰਦੇ ਆ ਬਾਈ, ਦੁੱਖ ਹੁੰਦਾ ਜਦੋਂ ਪਤਾ ਲੱਗਦਾ ਨਾ ਵੀ ਜਿੰਨੇ ਹਾਈਵੇ ਆ ਪੰਜਾਬ ਦੇ, ਸਾਰੀਆਂ ਜ਼ਮੀਨਾਂ ਆਸੇ-ਪਾਸੇ ਜਾਂ ਵਪਾਰੀ ਖਰੀਦੀ ਬੈਠੇ ਆ, ਜਾਂ ਕੋਈ ਹੋਰ ਜਿਹੜੇ ਵੱਡੇ ਵੱਡੇ ਡੀਲਰ ਆ ਉਹ ਖਰੀਦੀ ਬੈਠੇ ਆ, ਜਾਂ ਬਾਹਰਲੇ ਸੂਬਿਆਂ ਚੋਂ ਆ ਕੇ ਲੋਕ ਜ਼ਮੀਨਾਂ ਖਰੀਦ ਰਹੇ ਆ। ਸਾਡੇ ਲੋਕ ਜ਼ਮੀਨਾਂ ਵੇਚ-ਵੇਚ ਭੱਜ ਰਹੇ ਆ। ਦੂਜਾ ਮੇਰਾ ਸੁਨੇਹਾ ਪੰਜਾਬੀਆਂ ਨੂੰ ਇਹ ਆ। ਤੀਜਾ ਸੁਨੇਹਾ ਮੇਰਾ ਇਹ ਹੈ, ਸਾਡੀ ਮਾਂ ਬੋਲੀ ਤੇ ਬਹੁਤ ਵੱਡਾ ਹਮਲਾ ਹੈ ਪੰਜਾਬੀ ਦੇ ਉੱਤੇ।
ਤੁਹਾਡੇ ਜਵਾਕ ਸਕੂਲਾਂ 'ਚ ਪੜ੍ਹਦੇ ਹੋਣੇ ਆ, ਜਬਰੀ ਉਹਨਾਂ ਦੇ ਉੱਤੇ ਹਿੰਦੀ ਥੋਪੀ ਜਾ ਰਹੀ ਹੈ। ਸਾਡੇ ਜਵਾਕਾਂ ਨੂੰ ਸਾਡੇ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ ਹੈ। ਸਾਡੇ ਕਿੰਨੇ ਪੰਜਾਬੀ ਦੇ ਸ਼ਬਦ ਨੇ ਜਿਹੜੇ ਲੋਪ ਹੋ ਰਹੇ ਨੇ, ਮਰ ਰਹੇ ਨੇ। ਅਸੀਂ ਆਪਾਂ ਉੱਪਰ ਥੱਲੇ, ਉੱਤੇ ਥੱਲੇ ਨੂੰ ਉੱਪਰ ਨੀਚੇ ਕਹਿਣ ਲੱਗ ਗਏ। ਭਰੋਸਾ, ਮੈਂ ਕੱਲ੍ਹ ਬਹੁਤ ਸਿਆਣਾ ਬੰਦਾ, ਗੁਰਸਿੱਖ ਬੰਦਾ ਬੋਲਦਾ ਸੁਣਿਆ, ਟੀਵੀ ਤੇ ਬੈਠਾ ਹੈ, ਆਸ਼ਵਾਸਨ ਕਹਿ ਰਿਹਾ ਹੈ। ਅਸੀਂ ਉਹਨਾਂ ਦੇ ਦਿੱਤੇ ਹੋਏ ਸ਼ਬਦ ਆਪਣੇ ਮੂੰਹ 'ਚ ਪਾ ਰਹੇ ਹਾਂ, ਜਦੋਂ ਕਿ ਸਾਡੀ ਬੋਲੀ ਨਾਲ ਦੀ ਦੁਨੀਆ 'ਚ ਕਿਤੇ ਕੋਈ ਅਮੀਰ ਬੋਲੀ ਨਹੀਂ ਹੈਗੀ। ਪਰ ਇਹ ਗੱਲ ਤੇ ਗੌਰ ਕਰਨੀ ਪੈਣੀ ਹੈ, ਜੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਆਪਣੀ ਬੋਲੀ ਤੋਂ ਦੂਰ ਹੋ ਗਈਆਂ ਤਾਂ ਯਾਦ ਰੱਖੋ, ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ। ਤੇ ਅਗਲਾ ਸੁਨੇਹਾ ਮੇਰਾ ਹੋਰ ਸੁਣ ਲਓ, ਚੌਥਾ ਸੁਨੇਹਾ। ਬੱਚੇ ਆਪਾਂ ਕੱਲਾ ਕੱਲਾ ਹੀ ਜੰਮਣ ਲੱਗ ਗਏ। ਜਿਹਦੇ ਪਹਿਲਾ ਮੁੰਡਾ ਹੋ ਗਿਆ, ਉੱਥੇ ਹੀ ਖੜ੍ਹ ਜਾਂਦੇ ਵੀ ਗਾਂਹ ਬੱਚਾ ਨਹੀਂ ਲੈਣਾ। ਆ ਪਰਸੋਂ ਦੀ ਗੱਲ ਹੈ, ਕੱਲ੍ਹ ਦੀ ਗੱਲ ਹੈ, ਤੁੰਗਾ ਪਿੰਡ ਮੈਂ ਖਬਰ ਪੜ੍ਹ ਰਿਹਾ ਸੀ, ਸੰਗਰੂਰ ਜ਼ਿਲ੍ਹੇ ਦੀ ਖਬਰ ਹੈ। ਇੱਕ 12 ਸਾਲ ਦਾ ਬੱਚਾ ਇਕੱਲਾ ਹੀ ਮਾਪਿਆਂ ਦਾ ਪੁੱਤ ਸੀਗਾ, ਪਤੰਗ ਚੜਾਉਂਦਾ ਕੋਠੇ ਤੇ ਡਿੱਗ ਪਿਆ, ਉਹਦੀ ਮੌਤ ਹੋ ਗਈ ਤੇ ਘਰ ਦਾ ਦੀਵਾ ਗੁੱਲ ਹੋ ਗਿਆ। ਸਾਡੇ ਕੱਲੇ ਕੱਲੇ ਜਵਾਕ ਵੀ ਆਪਾਂ ਜ਼ਮੀਨਾਂ ਨਾ ਘਟ ਜਾਣ, ਇਹਨਾਂ ਨੂੰ ਪੜ੍ਹਾਵਾਂ ਕਿੱਥੋਂ? ਉਹ ਕੱਲੇ ਕੱਲੇ ਨੂੰ ਜਾਂ ਸਟੇਟ ਨੇ ਮਾਰ ਦੇਣਾ ਜ਼ਬਰ ਕਰਕੇ, ਜਾਂ ਨਸ਼ੇ ਨਾਲ ਮਰ ਜਾਣਾ, ਜਾਂ ਕੋਈ ਹੋਰ ਹਾਦਸਾ ਵਾਪਰ ਜਾਣਾ, ਤੇ ਫਿਰ ਜ਼ਮੀਨਾਂ ਕਿਹਨੇ ਸਾਂਭਣੀਆਂ ਸਾਡੀਆਂ ਬਈ? ਇਹ ਗੱਲ ਦਾ ਖਿਆਲ ਰੱਖੋ। ਅਸੀਂ ਹੁਣ ਪਿੰਡਾਂ 'ਚ ਸੁਣਦੇ ਆ, ਕਹਿੰਦੇ ਆ 15-15, 20-20 ਕਿੱਲਿਆਂ ਵਾਲਿਆਂ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ? ਕੁੜੀਆਂ ਹੀ ਹੈ ਨਹੀਂ। ਜਿਵੇਂ ਪਹਿਲਾਂ ਕਿਹਾ, ਜਿਹਦੇ ਪਹਿਲਾ ਮੁੰਡਾ ਦੂਜਾ ਬੱਚਾ ਨਹੀਂ ਲੈਂਦਾ। ਇਹ ਗੱਲ ਤੇ ਗੌਰ ਕਰੋ। ਬਾਹਲੇ ਕਹਿ ਦਿੰਦੇ ਆ ਸ਼ੇਰ ਤਾਂ ਜੀ ਇਕੱਲਾ ਹੀ ਵਾਧੂ ਹੁੰਦਾ, ਪਰ ਜੇ ਕਤੀੜ 20 ਇਕੱਠੇ ਹੋ ਕੇ ਪੈਣ, ਸ਼ੇਰ ਨੂੰ ਵੀ ਮਾਰ ਲੈਂਦੇ ਆ। ਇਹ ਲੜ ਬੰਨ੍ਹ ਕੇ ਜਾਇਓ, ਗੱਲ ਬਹੁਤ ਜ਼ਰੂਰਤ ਆ ਸਾਡੀ ਕੌਮ ਨੂੰ, ਇੱਕ ਤੋਂ ਜ਼ਿਆਦਾ ਬੱਚੇ ਦੀ ਲੋੜ ਆ ਭਰਾਵੋ। ਸੋ ਮੈਂ ਅਖੀਰ ਤੇ, ਸਮੇਂ ਦੀ ਘਾਟ ਹੈ, ਇੰਨਾ ਹੀ ਕਹਿਣਾ ਚਾਹੁੰਦਾ, ਜਿਹੜੀ ਚਿੰਗਾਰੀ, ਜਿਹੜੀ ਸ਼ੁਰੂਆਤ ਭਾਈ ਦੀਪ ਸਿੰਘ ਸਿੱਧੂ ਨੇ ਸ਼ੁਰੂ ਕੀਤੀ ਸੀਗੀ, ਉਹਨੂੰ ਅੱਗੇ ਲੈ ਕੇ ਚੱਲੇ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਇਸ ਤੋਂ ਇਲਾਵਾ ਸਾਡੇ 40-45 ਨੌਜਵਾਨ ਹੋਰ ਹੈ ਜਿਹੜੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਹੈ, ਉਹਨਾਂ ਤੇ ਵੀ ਜਿਹੜੀ ਇਹ ਹਕੂਮਤ ਆ ਤਸ਼ੱਦਦ ਢਾਹ ਰਹੀ ਹੈ। ਬਹੁਤ ਵਾਰੀ ਖਬਰਾਂ ਵੀ ਬਾਹਰ ਨਿਕਲ ਕੇ ਆਉਂਦੀਆਂ ਨੇ, ਉਹ ਆਪ ਵੀ ਆ ਕੇ ਤਰੀਕ ਤੇ ਦੱਸਦੇ ਭਾਈ ਸਾਡੇ ਨਾਲ ਅੰਦਰ ਧੱਕਾ ਹੋ ਰਿਹਾ। ਸੋ ਇਸ ਕਰਕੇ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ। ਜਿਹੜੇ ਬੰਦੇ ਆ ਥੋੜ੍ਹੇ ਮੋਟੇ ਬਚੇ ਆ ਪੰਜਾਬ ਦੀ ਗੱਲ ਕਰਨ ਵਾਲੇ, ਕੌਮ ਪੰਥ ਦੀ ਗੱਲ ਕਰਨ ਵਾਲੇ, ਭਰਾਵੋ ਉਹਨਾਂ ਦੇ ਨਾਲ ਖੜ੍ਹ ਜਿਆ ਕਰੋ। ਆਪਾਂ ਸੋਚੀ ਜਾਂਦੇ ਆ ਵੀ ਆਪਾਂ ਕੀ ਲੈਣਾ ਨਹੀਂ, ਫਿਰ ਇੱਕ ਵੀ ਇੱਥੇ ਬਚਣਾ ਨਹੀਂ ਬੰਦਾ। ਮੇਰੀ ਗੱਲ ਯਾਦ ਰੱਖਿਓ। ਤੇ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸਾਡੇ ਪਾਣੀਆਂ ਜ਼ਹਿਰਾਂ, ਸਾਡੀ ਧਰਤੀ ਨੂੰ ਖੋਹਿਆ ਜਾ ਰਿਹਾ ਹੈ, ਜਵਾਨੀ ਪ੍ਰਵਾਸ ਕਰਕੇ ਬਾਹਰ ਕੱਢੀ ਜਾ ਰਹੀ ਹੈ, ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਨੇ।
ਇਹ ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਇੱਥੋਂ ਅਸੀਂ ਪੈਰ ਜੁੱਤੀ ਨਾ ਹੁਣ ਪਾਈਏ, ਨੰਗੇ ਪੈਰੀਂ ਪੂਰੇ ਪੰਜਾਬ ਜਾਈਏ, ਲੋਕਾਂ ਨੂੰ ਅਪੀਲ ਕਰਕੇ ਵੀ ਜੇ 27 ਦੇ ਵਿੱਚ ਚੰਗੇ ਬੰਦੇ ਪੰਜਾਬ 'ਚ ਨਹੀਂ ਆਉਂਦੇ, ਸਰਕਾਰ ਨਹੀਂ ਬਣਦੀ, ਤਾਂ ਯਾਦ ਰੱਖਿਓ ਆਉਣ ਵਾਲਾ ਸਮਾਂ ਪੰਜਾਬੀਆਂ ਦਾ ਨਹੀਂ ਹੋਣਾ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਅਪੀਲਾਂ ਨੇ। ਹੁਣ ਮੈਂ ਅਪੀਲ ਕਰਦਾ ਇੱਕ, ਜਿੰਨੇ ਵੀ ਬੈਠੇ ਆ ਕੁਰਸੀਆਂ ਤੇ ਖੜੇ ਹੋ ਜਾਓ ਇੱਕ ਵਾਰੀ, ਆਪਾਂ ਜੈਕਾਰੇ ਲਾਉਣੇ ਆ, ਮਾਹੌਲ ਠੰਡਾ ਕਰੀ ਬੈਠੇ ਹੋ। ਦੋਨੇ ਬਾਹਾਂ ਮੁੱਕੇ ਹਵਾ ਤਣੇ ਹੋਣੇ ਚਾਹੀਦੇ ਆ, ਪਤਾ ਲੱਗੇ ਇੱਥੋਂ ਕਾਂਬਾ ਛਿੜੇ ਦੁਸ਼ਮਣਾਂ ਨੂੰ ਵੀ ਹਾਂ ਅੱਜ ਵਾਰਸ ਪੰਜਾਬ ਦੇ ਇਕੱਠੇ ਹੋਏ ਆ 40 ਮੋਤਿਆਂ ਦੀ ਧਰਤੀ ਦੇ ਉੱਤੇ। ਜਿਹਦੇ ਹੱਥ ਦੇ ਵਿੱਚ ਝੰਡਾ, ਝੰਡੇ ਜਮਾ ਉੱਪਰ ਤੇ ਬਾਹਾਂ ਹਵਾ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।